ਕੋਈ ਨਹੀਂ, ਛਤਰੀ ਤਾਂ ਭਿੱਜੂਗੀ, ਭਿੱਜ ਜਾਣ ਦੋ। ਚੱਕ ਕੇ ਰੱਖ ਲੈਣੀ ਇੱਧਰ ਮੈਂ, ਮੇਰਾ ਨੈਟ ਚਲਿਆ ਜਾਣਾ ਜੇ ਮੈਂ ਉੱਠ ਖੜੀ। ਹੁਣ ਥੋੜਾ ਜਿਹਾ ਘਟਿਆ, ਕਿਆਰੀਆਂ ਵੀ ਫੁੱਲ ਭਰ ਭਰ ਕੇ ਚੱਲ ਰਹੀਆਂ ਸੀਗੀਆਂ ਪਾਣੀ ਦੀਆਂ। ਸਾਰਾ ਵਿਹੜਾ। ਇੱਥੇ ਬੈਠੀ ਆ ਮੈਂ।
ਮਾਮਾ।
ਹਾਂ, ਇੱਥੋਂ ਦੀ ਝਾਤੀ ਕਰੀ ਫਤਿਹ, ਝਾਤੀ ਕਰੀ। ਆ ਫਤਿਹ ਨੇ ਵੇਖੋ ਇੱਧਰ, ਫਤਿਹ ਦੇ ਕੰਮ ਵੇਖੋ, ਫਤਿਹ ਨੇ ਜਾਲੀ ਤੋੜੀ ਇੱਧਰ। ਫਤਿਹ, ਇੱਧਰ ਝਾਤੀ ਕਰੀ, ਤੇਰਾ ਮਾਮੂ ਕਹਿੰਦਾ ਫਤਿਹ ਨੂੰ ਦਿਖਾਇਓ। ਫਤਿਹ, ਉੱਪਰ ਦੀ, ਇੱਥੋਂ ਦੀ ਆਹ ਸੀਗਾ ਇਹ, ਉਹ ਵੇਖੋ। ਜੀਜੂ ਜੀ ਨੂੰ ਕਹੋ ਲਾਈਵ ਤੇ ਸਪੋਰਟ ਕਰੋ। ਓਕੇ ਜੀ, ਓਕੇ। ਉਹ ਨਹੀਂ ਲਾਈਵ ਤੇ ਆਉਂਦੇ। ਉਹ ਤਾਂ ਉਹਦੇ ਪਰਸੋਂ ਤੁਹਾਡਾ ਲਾਈਵ ਦੇਖ ਰਹੇ ਸੀਗੇ ਚੱਲਦਾ। ਮੈਂ ਰੋਟੀ ਬਣਾ ਰਹੀ ਸੀਗੀ, ਥੋੜੇ ਜਿਹੇ ਕਮੈਂਟ ਕਰੇ ਸੀ ਮੈਂ ਤੁਹਾਨੂੰ ਅੱਠ ਵਜੇ, ਫਿਰ ਮੈਂ ਰੋਟੀ ਬਣਾਉਣ ਲੱਗ ਗਈ ਸੀ। ਬਾਹਰ ਬੈਠੇ ਤੁਹਾਡਾ ਲਾਈਵ ਦੇਖੀ ਗਏ, ਸੁਣੀ ਗਏ ਤੁਹਾਡੀਆਂ ਗੱਲਾਂ। ਕਮੈਂਟ ਨਹੀਂ ਕਰਿਆ ਤੁਹਾਨੂੰ, ਘੱਟ ਹੀ ਇੰਟਰਸਟ ਆ ਉਹਨਾਂ ਨੂੰ। ਨਹੀਂ, ਮੇਰੀ ਲਾਈਵ 'ਚ ਵੀ ਕਿੱਥੇ ਆਉਂਦੇ ਆ ਉਹ। ਰਾਤ ਆਏ ਸੀ ਉਹ ਤਾਂ ਦੇਖਣ ਵੀ ਕੀ ਕਰ ਰਹੀ ਹੈਗੀ। ਹਾਂਜੀ, ਸ਼ਰਮਾਂਦੇ ਹੈਗੇ ਉਹ। ਸ਼ਰਮਾਂਦੇ ਆ ਉਹ ਪਬਲਿਕ ਸਿਟੀ ਚ ਆਉਣ ਨੂੰ। ਰਾਤ ਹੀ ਆਏ ਸੀ ਉਹ ਤਾਂ ਦੋ ਕੁ ਕਮੈਂਟ ਕਰਨ, ਬਾਈਕ ਤੇ ਸੀਗੇ। ਕਹਿੰਦੇ ਉਧਰ ਰੋਡ ਖਾਲੀ ਸੀ, ਕਹਿੰਦੇ ਮੈਂ ਹੌਲੀ ਹੌਲੀ ਆ ਰਿਹਾ ਸੀਗਾ, ਇਸ ਕਰਕੇ। ਮੈਂ ਆਖਿਆ ਮੈਂ ਕਿਤੇ ਤੁਸੀਂ ਬੈਠੇ ਸੀ ਕਿਤੇ, ਮੈਂ ਕਿਹਾ ਵੀ ਬੈਠੇ ਚਲਾ ਰਹੇ ਸੀਗੇ ਲਾਈਵ। ਆ ਜਾਊਗੀ, ਸਹੀ ਗੱਲ ਹੈ। ਨਾ ਨਾ, ਮੈਨੂੰ ਵੀ ਇਹੀ ਲੱਗਿਆ ਸੀਗਾ। ਉਹ ਨਾ ਤਾਰਾਂ ਤੂਰਾਂ ਫੜਾਉਣ ਚੱਲ ਗਏ ਸੀ, ਪਤਾ ਨੀ ਕਿਹਨੂੰ, ਬਿਜਲੀ ਵਾਲੀਆਂ ਤਾਰਾਂ, ਰੋਲ ਵਗੈਰਾ ਹੁੰਦੇ ਨਾ ਬਿਜਲੀ ਵਾਲੇ ਤਾਰਾਂ, ਤੇ ਉਹ ਫੜਾਉਣ ਗਏ ਹੋਏ ਸੀ ਪਤਾ ਨੀ ਕਿਹਨੂੰ, ਉੱਧਰ ਲੇਟ ਹੋ ਗਏ ਸੀ ਥੋੜਾ ਜਿਹਾ।
ਜਿੱਥੇ ਮੈਂ ਉੱਥੇ ਰਸੋਈ 'ਚ ਫੋਨ ਰੱਖਦੀ ਹੁੰਦੀ ਆ ਨਾ, ਉੱਥੇ ਵੀ ਮੀਂਹ ਆਉਣ ਲੱਗ ਗਿਆ ਸੀਗਾ। ਫਿਰ ਮੈਂ ਸ਼ੀਸ਼ੇ ਲਾਤੇ ਸੀਗੇ ਤਾਕੀਆਂ, ਤਾਂ ਕਰਕੇ ਫਿਰ ਮੈਂ ਇੱਥੇ ਬੈਠ ਗਈ ਆ ਕੇ। ਤੇ ਹੁਣ ਮੈਂ ਰਸੋਈ 'ਚ ਚੱਲੀ ਆਂਗੀ ਕੰਮ ਕਰਨ, ਨਾਲ ਨਾਲ ਬਣੇ ਰਹੋ ਲਾਈਵ ਤੇ। ਕੀ ਹੋ ਗਿਆ? ਆ ਫਿਰਦਾ ਉਹ ਤਾਂ ਗੇਟ ਕੋਲੇ। ਇੱਧਰ ਦੀ ਅੰਦਰ ਦੀ ਕ੍ਰਾਸ ਕਰੂੰਗੀ ਫੋਨ, ਬਾਹਰ ਦੀ ਨਹੀਂ ਤਾਂ ਨੈਟਵਰਕ ਚਲਾ ਜਾਊਗਾ। ਜਾ ਕੇ ਖਾਣਾ ਖੂਣਾ ਤਿਆਰ ਕਰਾਂ, ਨਹੀਂ ਤੁਹਾਡੇ ਨਾਲ ਗੱਲਾਂ ਕਰੂੰਗੀ। ਆ ਗਈ ਮੈਂ ਇੱਧਰ ਨੂੰ ਆ ਗਈ, ਆ ਗਈ ਇੱਧਰ ਲਾਈਵ ਤੇ ਤੁਹਾਡੇ ਸਾਹਮਣੇ।